ਗੁਰੂ ਕੀ ਲਾਡਲੀਆਂ ਫੌਜਾਂ, ਜਿਹੜੇ ਕਿ ਨਿਹੰਗ ਸਿੰਘ ਸਰਦਾਰ ਗੁਲਾਬ ਸਿੰਘ, ਉਹਨਾਂ ਵੱਲੋਂ ਠੰਡੀ ਸਰਦਾਈ ਬਣਾ ਕੇ ਲੋਕਾਂ ਨੂੰ ਜਿਹੜਾ ਕਿ ਸਰਬਲੋਹ ਦੇ ਬਾਟੇ ਵਿੱਚ ਵਰਤਾਈ ਜਾ ਰਹੀ ਹੈ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੰਨੀ ਗਰਮੀ ਪੈ ਰਹੀ ਆ, ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਲੋਕ ਸੌਫਟ ਡਰਿੰਕ, ਕੋਲਡ ਡਰਿੰਕ ਦੀ ਵਰਤੋਂ ਕਰਦੇ ਨੇ, ਵੀ ਤੁਹਾਡੇ ਵੱਲੋਂ ਠੰਡੀ ਸਰਦਾਈ ਦੀ ਵਰਤੋਂ ਕੀਤੀ ਜਾ ਰਹੀ ਹੈ ਲੋਕਾਂ ਨੂੰ ਅਤੇ ਨਾਲ ਸਰਬਲੋਹ ਦੇ ਵਿੱਚ ਵਰਤਾਇਆ ਜਾ ਰਿਹਾ ਹੈ।
ਫਿਰ ਆ ਵੀਰ ਭਰਾ ਨਿਹੰਗ ਸਿੰਘ ਬੈਠੇ ਸੀਗੇ ਆਪਾਂ ਇਕੱਠੇ, ਫਿਰ ਉਹਦੇ ਨਾਲ ਗੱਲਬਾਤ ਵਿਚਾਰ ਚੱਲੀ ਕਿ ਆਪ ਦਾ ਕੰਮ ਕਰੀਏ। ਕੰਮ ਕਰੀਏ ਉਹ ਵੀ ਆਪਾਂ ਕੰਮ ਕਰਨਾ ਤੇ ਉਹ ਆ ਕਿ ਆਪਾਂ ਕੋਈ ਵੀਰ ਭੈਣਾਂ ਨੂੰ ਛਕਾਉਣ ਵਾਸਤੇ ਕੋਈ ਇਹੋ ਜਿਹੀ ਚੀਜ਼ ਤਿਆਰ ਕਰਕੇ ਛਕਾਈਏ ਕਿ ਜਿਹਦੇ ਨਾਲ ਉਹਨਾਂ ਦਾ ਕੋਈ ਨੁਕਸਾਨ ਨਾ ਆਵੇ, ਯਾਨੀ ਕਿ ਉਲਟਾ ਫਾਇਦਾ ਹੋਵੇ, ਨਾਲੇ ਜ਼ਬਾਨ ਦਾ ਰਸ ਵੀ ਆਵੇ। ਸਭ ਤੋਂ ਵਧੀਆ ਚੀਜ਼ ਤਾਂ ਫਿਰ ਗਰਮੀ ਦੇ ਵਿੱਚ ਜਿਹੜੀ ਆ, ਉਹ ਗਰਮੀ ਦਾ ਤੋੜ ਜਿਹੜਾ ਵਾ ਉਹ ਤਾਂ ਸਰਦਾਈ ਆ, ਹਨਾ ਜੀ। ਉਹਦੇ ਵਿੱਚ ਇਹ 6 ਚੀਜ਼ਾਂ ਜਿਹੜੀਆਂ ਮੈਂ ਪਾ ਕੇ ਤੇ ਤਿਆਰ ਕਰਦਾ ਵਾਂ, ਤਾਂ ਉਹ ਉਹਦੇ ਨਾਲ ਗੱਲਬਾਤ ਕਰਨ ਦੇ ਵਿੱਚ ਜ਼ਿਹਨ 'ਚ ਆਇਆ ਕਿ ਆਪਾਂ ਇਹੀ ਕੰਮ ਕਰੀਏ। ਜੇ ਗੱਲ ਕਰ ਲਈਏ ਬਿਮਾਰੀਆਂ ਦੀ, ਬਿਮਾਰੀਆਂ ਆਪਾਂ ਆਪਣੇ ਸਰੀਰ ਨੂੰ ਆਪ ਲਾਈਆਂ ਕਿ ਜਿਹੜੇ ਆਪਾਂ ਆਹ ਕੋਲਡ ਡਰਿੰਕ, ਇਹ ਜ਼ਹਿਰ ਆ, ਜੋ ਫੂਡ ਖਾਂਦੇ ਆ ਜਾਂ ਪੀਜ਼ੇ ਖਾਂਦੇ ਆ, ਇਹ ਉਹ ਬਿਮਾਰੀਆਂ। ਇਹਨੂੰ ਛਕ ਕੇ ਜਿਮ ਲਾਓ ਚਾਹੇ ਜਿਮ ਛੱਡ ਦਿਓ, ਸਰੀਰ ਤੁਹਾਡੇ 'ਚ ਜਾਨ ਜਿਹੜੀ ਰਹਿਣੀ ਰਹਿਣੀ ਆ ਕਿ ਸਰੀਰ ਦਾ ਨੁਕਸਾਨ ਕੋਈ ਨਹੀਂ। ਜੇ ਆਪਾਂ ਉਹ ਪ੍ਰੋਡਕਟ ਖਾ ਕੇ ਜਿਮ ਲਾਉਣੇ ਆ, ਉਹ ਛੱਡ ਦਿੰਦੇ ਆ ਜਿਮ, ਪ੍ਰੋਡਕਟ ਛੱਡ ਦਿੰਦੇ ਆ, ਫਿਰ ਸਰੀਰ ਦਾ ਨੁਕਸਾਨ ਹੋ ਜਾਂਦਾ ਵਾ। ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਫਾਇਦੇ ਹੀ ਫਾਇਦੇ ਆ। ਇਹਨੂੰ ਪੀਓ ਚਾਹੇ ਛੱਡੋ, ਚਾਹੇ ਜਿਮ ਲਾਓ ਚਾਹੇ ਨਾ ਲਾਓ, ਇਹਨੇ ਤੁਹਾਡਾ ਸਰੀਰ ਜਿਹੜਾ ਵਾ ਇੱਕ ਐਨਰਜੀ ਰੱਖਣਾ ਵਾ ਤੁਹਾਨੂੰ।
ਤੇ ਅੱਜ ਕੱਲ੍ਹ 100 ਚੋਂ 70% ਲੋਕਾਂ ਦੇ ਲੀਵਰ ਜਿਹੜੇ ਕਿ ਫੈਟੀ ਹੋ ਚੁੱਕੇ ਨੇ। ਲੋਕ ਮਹਿੰਗੀਆਂ ਦਵਾਈਆਂ ਖਾਂਦੇ ਨੇ, ਦੇਸੀ ਹੀ ਦਵਾਈਆਂ ਵੀ ਖਾਂਦੇ ਨੇ, ਪਰ ਹੋਰ ਜਿਹੜਾ ਆਪਣਾ ਸਰੀਰ ਖਰਾਬ ਕਰ ਲੈਂਦੇ ਨੇ।
ਲੀਵਰ ਫੈਟੀ ਦੀ ਮੈਂ ਗਰੰਟੀ ਨਹੀਂ ਦੇ ਸਕਦਾ, ਲੀਵਰ ਦੀ ਗਰਮੀ ਤਾਂ 100 101% ਜਿਹੜੀ ਹੈ ਖਤਮ ਕਰੂਗਾ। ਤੁਹਾਨੂੰ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਦੱਸ ਦੇਣਾ ਹੈ ਕਿ ਹਾਂ ਜਿਹੜਾ ਲੀਵਰ ਦੀ ਗਰਮੀ ਆ ਮੇਰੀ ਕਿੰਨੀ ਕੁ ਠੀਕ ਹੋ ਗਈ ਹੈ ਜਾਂ ਮੈਂ ਕਿੰਨਾ ਕੁ ਬਿਮਾਰ ਹਾਂ, ਮੈਂ ਕਿੰਨਾ ਕੁ, ਸਰੀਰ ਖੁਦ ਦੱਸ ਦਿੰਦਾ ਜੀ। ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਗਰਮੀ ਦਾ ਪਾਰਾ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਜੇ ਗੱਲ ਕਰੀਏ ਅੰਮ੍ਰਿਤਸਰ ਵਿੱਚ, ਅੰਮ੍ਰਿਤਸਰ ਵਿੱਚ ਸਭ ਤੋਂ ਵੱਧ ਗਰਮੀ ਪੈਂਦੀ ਆ ਤੇ ਠੰਡ ਵੀ ਜਿਹੜੀ ਆ ਅੰਮ੍ਰਿਤਸਰ ਵਿੱਚ ਸਭ ਤੋਂ ਵੱਧ ਠੰਡ ਹੁੰਦੀ ਆ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੀਆਂ, ਜਿੱਥੇ ਕਿ ਇੰਨੀ ਗਰਮੀ ਦੇ ਵਿੱਚ ਜਿੱਥੇ ਅਸੀਂ ਦੇਖਦੇ ਵੀ ਲੋਕ ਠੰਡੇ ਸ਼ਰਬਤ ਦੀ ਵਰਤੋਂ ਕਰਦੇ ਨੇ ਜਾਂ ਹੋਰ ਸੌਫਟ ਡਰਿੰਕ, ਕੋਲਡ ਡਰਿੰਕ ਦੀ ਵਰਤੋਂ ਕਰਦੇ ਨੇ, ਉੱਥੇ ਹੀ ਅੱਜ ਅੰਮ੍ਰਿਤਸਰ ਵਿੱਚ ਗੁਰੂ ਕੀ ਲਾਡਲੀਆਂ ਫੌਜਾਂ, ਜਿਹੜੇ ਕਿ ਨਿਹੰਗ ਸਿੰਘ ਸਰਦਾਰ ਗੁਲਾਬ ਸਿੰਘ, ਉਹਨਾਂ ਵੱਲੋਂ ਠੰਡੀ ਸਰਦਾਈ ਬਣਾ ਕੇ ਲੋਕਾਂ ਨੂੰ ਜਿਹੜਾ ਕਿ ਸਰਬਲੋਹ ਦੇ ਬਾਟੇ ਵਿੱਚ ਵਰਤਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਸਾਡੇ ਨਾਲ, ਫਤਿਹ ਸਾਂਝੀ ਕਰਦੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੰਨੀ ਗਰਮੀ ਪੈ ਰਹੀ ਆ, ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਲੋਕ ਸੌਫਟ ਡਰਿੰਕ, ਕੋਲਡ ਡਰਿੰਕ ਦੀ ਵਰਤੋਂ ਕਰਦੇ ਨੇ, ਵੀ ਤੁਹਾਡੇ ਵੱਲੋਂ ਠੰਡੀ ਸਰਦਾਈ ਦੀ ਵਰਤੋਂ ਕੀਤੀ ਜਾ ਰਹੀ ਹੈ ਲੋਕਾਂ ਨੂੰ ਅਤੇ ਨਾਲ ਸਰਬਲੋਹ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਜ਼ਹਿਰ ਕਿਸ ਤਰ੍ਹਾਂ ਆਇਆ ਤੁਹਾਡੇ, ਕਿਸ ਤਰ੍ਹਾਂ ਜ਼ਹਿਨ 'ਚ ਆਇਆ ਜੀ?
ਪਹਿਲਾਂ ਡਰਾਈਵਰੀ ਕਰਦੇ ਹਾਂ ਜੀ, ਉਹ ਤਾਂ ਨੌਕਰੀ ਮਾਲਕੀ ਆ। ਫਿਰ ਜ਼ਿਹਨ ਚ ਆਈ ਕਿ ਆਪ ਦਾ ਕਰੀਏ, ਕਿੰਨਾ ਕੁ ਚਿਰ ਕਿਸੇ ਦੀ ਨੌਕਰੀ ਕਰਾਂਗੇ। ਫਿਰ ਆ ਵੀਰ ਭਰਾ ਨਿਹੰਗ ਸਿੰਘ ਬੈਠੇ ਸੀਗੇ ਆਪਾਂ ਇਕੱਠੇ, ਫਿਰ ਉਹਦੇ ਨਾਲ ਗੱਲਬਾਤ ਵਿਚਾਰ ਚੱਲੀ ਕਿ ਆਪ ਦਾ ਕੰਮ ਕਰੀਏ। ਕੰਮ ਕਰੀਏ ਉਹ ਵੀ ਆਪਾਂ ਕੰਮ ਕਰਨਾ ਤੇ ਉਹ ਆ ਕਿ ਆਪਾਂ ਕੋਈ ਵੀਰ ਭੈਣਾਂ ਨੂੰ ਛਕਾਉਣ ਵਾਸਤੇ ਕੋਈ ਇਹੋ ਜਿਹੀ ਚੀਜ਼ ਤਿਆਰ ਕਰਕੇ ਛਕਾਈਏ ਕਿ ਜਿਹਦੇ ਨਾਲ ਉਹਨਾਂ ਦਾ ਕੋਈ ਨੁਕਸਾਨ ਨਾ ਆਵੇ, ਯਾਨੀ ਕਿ ਉਲਟਾ ਫਾਇਦਾ ਹੋਵੇ, ਨਾਲੇ ਜ਼ਬਾਨ ਦਾ ਰਸ ਵੀ ਆਵੇ। ਫਿਰ ਉਹ ਵੀਰ ਮੈਨੂੰ ਕਹਿੰਦਾ ਕਿ ਸਭ ਤੋਂ ਵਧੀਆ ਚੀਜ਼ ਤਾਂ ਫਿਰ ਗਰਮੀ ਦੇ ਵਿੱਚ ਜਿਹੜੀ ਆ, ਉਹ ਗਰਮੀ ਦਾ ਤੋੜ ਜਿਹੜਾ ਵਾ, ਉਹ ਤਾਂ ਸਰਦਾਈ ਆ, ਹੈ ਨਾ ਜੀ। ਉਹਦੇ ਵਿੱਚ ਇਹ 6 ਚੀਜ਼ਾਂ ਜਿਹੜੀਆਂ ਮੈਂ ਪਾ ਕੇ ਤੇ ਤਿਆਰ ਕਰਦਾ ਵਾਂ। ਤਾਂ ਉਹ ਉਹਦੇ ਨਾਲ ਗੱਲਬਾਤ ਕਰਨ ਦੇ ਵਿੱਚ ਜ਼ਿਹਨ 'ਚ ਆਇਆ ਕਿ ਆਪਾਂ ਇਹੀ ਕੰਮ ਕਰੀਏ। ਫਿਰ 6 ਰੋਜ਼ਾਂ ਤੋਂ ਮੈਂ ਜਿਹੜਾ ਵਾ ਇਹ ਕੰਮ ਸ਼ੁਰੂ ਕਰਤਾ।
ਤੇ ਮੈਨੂੰ ਦੱਸੋ ਵੀ ਗੱਲ ਕਰੀਏ ਗੁਲਾਬ ਸਿੰਘ ਦੀ, ਅਸੀਂ ਦੇਖਿਆ ਵੀ ਜਿੱਥੇ ਅੰਮ੍ਰਿਤਸਰ ਦੇ ਵੱਖ-ਵੱਖ ਕੋਨਿਆਂ 'ਚ ਵੀ ਲੋਕ ਸਰਦਾਈ ਤਿਆਰ ਕਰਦੇ ਨੇ, ਪਰ ਤੁਹਾਡੇ ਹੱਥ ਦੀ ਬਣਾਈ ਹੋਈ ਸਰਦਾਈ ਵਿੱਚ ਠੰਡੀ ਕੀ ਫਰਕ ਕੀ ਆ ਉਹਨਾਂ ਨਾਲੋਂ ਤੇ ਤੁਹਾਡੀ ਰਸਾਈ ਵਿੱਚ ਕਿੰਨਾ ਕੁ ਵੱਡਾ ਵਧੀਆ ਡਿਫਰੈਂਟ ਆ, ਕੀ ਲਾਹੇਵੰਦ ਹੈ ਤੁਹਾਡੀ ਰਸਾਈ?
ਜੀ, ਜੇ ਆਪਾਂ ਖਸਖਾਸ ਤੇ ਆ ਜਾਈਏ ਤਾਂ ਜੋ ਤਾਂ ਮਾਈਗ੍ਰੇਨ ਜੋ ਯਾਦਾਸ਼ਤ ਬੰਦੇ ਦੀ ਜਿਹੜੀ ਆ ਅੱਜ ਤੋਂ ਕਮਜ਼ੋਰ ਹੋ ਰਹੀ ਆ, ਪੜ੍ਹਨ ਦੇ ਵਿੱਚ ਬੰਦਾ ਕਮਜ਼ੋਰ ਹੋ ਰਿਹਾ, ਉਹਦੇ ਫਾਇਦੇ। ਜੇ ਬਦਾਮ ਤੇ ਆ ਜਾਈਏ ਤਾਂ ਬਦਾਮ ਵੈਸੇ ਤਾਂ ਗਰਮ ਆ, ਪਰ ਇਹ ਮੇਰੇ ਕੋਲ ਲਾਲ ਪੱਥਰ ਆ। ਲਾਲ ਪੱਥਰ ਦੇ ਵਿੱਚ ਜਦੋਂ ਰਗੜਾ ਲੱਗ ਜਾਂਦਾ, ਇਹਨੂੰ ਰਗੜਾ ਲੱਗਣ ਤੋਂ ਬਾਅਦ ਜਲ ਦੇ ਨਾਲ ਇਹਦੀ ਤਸੀਰ ਖਤਮ ਹੋ ਜਾਂਦੀ ਆ। ਇਹ ਦੇਸੀ ਘਿਓ ਦਾ ਕੰਮ ਕਰਦਾ ਵਾ, ਠੰਡੇ ਦੇਸੀ ਘਿਓ ਦਾ ਕੰਮ ਕਰਦਾ, ਯਾਨੀ ਕਿ ਗਰਮ ਨਹੀਂ। ਫਿਰ ਆ ਜਾਈਏ ਕਾਲੀ ਮਿਰਚ ਤੇ। ਕਾਲੀ ਮਿਰਚ ਜਿਹੜੀ ਆ ਗੋਡੇ, ਲੱਕ, ਵਾਈ ਨੂੰ ਖਤਮ ਕਰ ਦਿੰਦੀ ਆ। ਹਰੀ ਇਲਾਚੀ ਜਿਹੜੀ ਆ ਸ਼ੂਗਰ ਨੂੰ ਠੀਕ ਕਰਦੀ ਆ। ਜੋ ਗੁਲਾਬ ਆ ਉਹ ਕਬਜ਼ ਨੂੰ ਜਾਂ ਗੈਸ ਨੂੰ ਜਿਹੜਾ ਉਹ ਖਤਮ ਕਰਦਾ ਹੈ ਜੀ।
ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਲੋਕ ਨੇ ਜਿਹੜੇ ਸਰਦਾਈ ਤਿਆਰ ਕਰਦੇ ਨੇ, ਉਹ ਮਿੱਟੀ ਦੇ ਜਿਹੜੇ ਕਿ ਬਾਟੇ ਤਿਆਰ ਕਰਦੇ ਨੇ, ਪਰ ਤੁਸੀਂ ਲਾਲ ਪੱਥਰ 'ਚ ਕਰਦੇ ਹੋ। ਇਸ ਲਾਲ ਪੱਥਰ ਦਾ ਕੀ ਫਾਇਦਾ ਕੀ ਹੈ, ਕਿੱਥੋਂ ਤੁਸੀਂ ਲਿਆਂਦੇ ਆ, ਤੇ ਜਿਹੜਾ ਤੁਸੀਂ ਜਿਹਦਾ ਤਿਆਰ ਕਰਦੇ ਹੋ ਇਹ ਜਿਹੜੀ ਲੱਕੜ ਆ ਇਹ ਕਿਹੜੀ ਚੀਜ਼ ਦੇ ਲੱਕੜ ਦਾ ਕਿਹਦਾ ਬੈਨੀਫਿਟ ਹੁੰਦਾ ਇਹਦਾ?
ਜੀ, ਇਹ ਨਿੰਮ ਆ ਜੀ, ਇਹ ਲਾਲ ਪੱਥਰ ਆ। ਜਿੰਨੀਆਂ ਚੀਜ਼ਾਂ ਦੇ ਮੈਂ ਤੁਹਾਨੂੰ ਫਾਇਦੇ ਦੱਸੇ ਆ, ਜੇ ਉਹ ਇਸ ਨਿੰਮ ਦੇ ਸਲੋਤਰ ਤੋਂ ਬਗੈਰ ਕਿਸੇ ਚੀਜ਼ ਦੇ ਜਾਂ ਲਾਲ ਪੱਥਰ ਤੋਂ ਬਗੈਰ ਮਿੱਟੀ ਦੇ ਸੁਨਹਿਰੇ ਦੇ ਵਿੱਚ ਤਿਆਰ ਕੀਤੀਆਂ ਗਈਆਂ, ਤਾਂ ਜਿਹੜੇ ਤੱਤ ਉਹਨਾਂ ਵਿੱਚੋਂ ਮਿਲਣੇ ਚਾਹੀਦੇ ਆ ਉਹਨਾਂ 6 ਚੀਜ਼ਾਂ ਦੇ ਵਿੱਚੋਂ, ਉਹ ਤੱਤ ਨਹੀਂ ਮਿਲਣਗੇ। ਤੇ ਉਹਨਾਂ ਦੇ ਉਹ ਤੱਤ ਤਾਂ ਹੀ ਮਿਲਣਗੇ ਕਿ ਜੇ ਨਿੰਮ ਦਾ ਸਲੋਤਰ ਹੋਊਗਾ ਤਾਂ ਲਾਲ ਪੱਥਰ ਦਾ ਜਿਹੜਾ ਸੁਨਹਿਰਾ ਹੋਊਗਾ, ਤਾਂ ਫਿਰ ਹੀ ਉਹਨਾਂ ਚੀਜ਼ਾਂ ਦੇ ਜਿਹੜੇ ਆ ਆਪਾਂ ਨੂੰ ਫਾਇਦੇ ਮਿਲਣਗੇ, ਨਹੀਂ ਤਾਂ ਆਪਾਂ ਨੂੰ ਉਹਨਾਂ ਦਾ ਕੋਈ ਫਾਇਦਾ ਨਹੀਂ ਮਿਲਣਾ, ਚਾਹੇ ਉਹਨਾਂ ਦੇ 100 ਫਾਇਦੇ ਹੋਣ।
ਅਸੀਂ ਦੇਖਿਆ ਵੀ ਅੱਜ ਕੱਲ੍ਹ ਘਰ ਘਰ ਲੋਕਾਂ ਨੂੰ ਬਿਮਾਰੀ ਆ, ਕਿਤੇ ਕਿਤੇ ਕਿਸੇ ਨੂੰ ਸ਼ੂਗਰ ਵਧੀ ਹੁੰਦੀ ਆ, ਕਿਸੇ ਦੇ ਗੋਡੇ ਦਰਦ ਹੁੰਦੇ ਨੇ ਤੇ ਕਿਸੇ ਨੂੰ ਖਾਸ ਕਰਕੇ ਹਾਰਟ ਦੀ ਬੜੀ ਪ੍ਰੋਬਲਮ ਹੁੰਦੀ ਆ। ਅਸੀਂ ਦੇਖਿਆ ਅੱਜ ਕੱਲ੍ਹ ਲੋਕਾਂ ਨੂੰ ਮੋਟਾਪਾ ਬਹੁਤ ਹੁੰਦਾ ਵਾ। ਲੋਕ ਇੱਥੇ ਅੰਮ੍ਰਿਤਸਰ ਕੰਪਨੀ ਬਾਗ ਆ ਕੇ ਲੋਕ ਸੈਰ ਕਰਦੇ ਨੇ। ਅਸੀਂ ਦੇਖਿਆ ਤੁਹਾਡੇ ਜਿਹੜੀ ਕਿ ਠੰਡੀ ਸਰਦਾਈ ਤੁਸੀਂ ਤਿਆਰ ਕਰਦੇ ਹੋ, ਸਰਬਲੋਹ ਦੇ ਬਾਟੇ 'ਚ ਬਣਾਉਂਦੇ ਹੋ, ਇੰਨਾ ਸਮਾਨ ਵਿੱਚ ਪਾਉਂਦੇ ਹੋ, ਮਗਜ ਗਿਰੀਆਂ ਪਾਉਂਦੇ ਹੋ, ਇਲਾਚੀ ਪਾਉਂਦੇ ਹੋ, ਖਾਸ ਕਰਕੇ ਕਾਲੀ ਮਿਰਚ ਪਾਉਂਦੇ ਹੋ, ਕਿੰਨੇ ਕੁ ਲਾਹੇਵੰਦ ਹੋਊਗੀ ਇਹਨਾਂ ਬਿਮਾਰੀਆਂ ਵਾਸਤੇ?
ਜੀ ਗੱਲ ਕਰ ਲਈਏ ਬਿਮਾਰੀਆਂ ਦੀ, ਬਿਮਾਰੀਆਂ ਆਪਾਂ ਆਪਣੇ ਸਰੀਰ ਨੂੰ ਆਪ ਲਾਈਆਂ ਕਿ ਜਿਹੜੇ ਆਪਾਂ ਆਹ ਕੋਲਡ ਡਰਿੰਕ, ਇੱਕ ਰੋਨਾਲਡੋ ਦੀ ਆਪਾਂ ਇੱਕ ਵੀਡੀਓ ਦੇਖੀ ਸੀਗੀ ਕਿ ਉਹ ਸਟੇਜ ਦੇ ਉੱਪਰ ਮਸ਼ਹੂਰੀ ਕਰਨ ਵਾਸਤੇ ਕੋਕਾ ਕੋਲਾ ਦੀਆਂ 2 ਬੋਤਲਾਂ ਟੇਬਲ 'ਤੇ ਪਈਆਂ ਸੀਗੀਆਂ, ਤਾਂ ਉਹਨੇ ਚੱਕ ਕੇ ਥੱਲੇ ਰੱਖ ਦਿੱਤੀਆਂ ਕਿ ਉਹਨੂੰ ਪਤਾ ਸੀਗਾ ਕਿ ਇਹ ਚੀਜ਼ ਦਾ ਨੁਕਸਾਨ ਆ, ਕਿ ਹਾਂ ਮੈਨੂੰ ਲੋਕ ਜਿਹੜੇ ਪਸੰਦ ਕਰਦੇ ਆ ਉਹ ਵੇਖਣਗੇ ਕਿ ਹਾਂ ਇਹ ਤਾਂ ਰੋਨਾਲਡੋ ਵੀ ਜਿਹੜਾ ਵਾ ਉਹ ਕੋਲਡ ਡਰਿੰਕ ਸਕਦਾ ਵਾ, ਪੀਂਦਾ ਵਾ, ਤੇ ਅਸੀਂ ਵੀ ਪੀਏ। ਪਰ ਉਹਨੂੰ ਪਤਾ ਹੀ ਜੇ ਇਹ ਪੀਣ ਦੇ ਨਾਲ ਉਹਨਾਂ ਦਾ ਨੁਕਸਾਨ ਹੋਊਗਾ, ਇਸ ਕਰਕੇ ਉਹਨੇ ਜਿਹੜੇ ਚੱਕ ਕੇ ਥੱਲੇ ਰੱਖ ਦਿੱਤੀਆਂ। ਇਹ ਜ਼ਹਿਰ ਆ, ਜੋ ਫੂਡ ਖਾਂਦੇ ਆ ਜਾਂ ਪੀਜੇ ਖਾਂਦੇ ਆ, ਇਹ ਉਹ ਬਿਮਾਰੀਆਂ ਹੀ ਸਰੀਰ ਨੂੰ ਲੱਗਣੀਆਂ ਵਾ। ਜੇ ਬਿਮਾਰੀਆਂ ਤੋਂ ਬਚਣਾ ਵਾ, ਫਿਰ ਉਹ ਚੀਜ਼ਾਂ ਛੱਡਣੀਆਂ ਪੈਣਗੀਆਂ। ਤੇ ਜੇ ਜ਼ਬਾਨ ਦਾ ਰਸ ਲੈਣਾ ਹੀ ਲੈਣਾ ਵਾ, ਫਿਰ ਆਪਾਂ ਆਪਣੇ ਘਰ ਦੇ ਵਿੱਚ ਸੁਨਹਿਰਾ ਸਲੋਤਰ ਰੱਖੀਏ ਤੇ ਆਪਾਂ ਇਹ ਸ਼ਰਦਾਈਆਂ ਛਕੀਏ। ਇਹ ਐਨਰਜੀ ਡਰਿੰਕ ਆ, ਜਿਵੇਂ ਰੈੱਡ ਬੁੱਲ ਕਹਿ ਲਈਏ ਜਾਂ ਹਿੱਲ ਆਪਾਂ ਪੀਂਦੇ ਆ, ਉਹਨਾਂ ਤੋਂ ਵੀ ਉੱਪਰ ਐਨਰਜੀ ਡਰਿੰਕ ਆ। ਉੱਪਰੋਂ ਇਹ 100 ਬਿਮਾਰੀਆਂ ਦੀ ਇੱਕ ਦਵਾ। ਜੇ ਆਪਾਂ ਉਹ ਛੱਡ ਕੇ ਇਹ ਚੀਜ਼ਾਂ, ਜੇ ਤੁਸੀਂ ਘਰੇ ਨਹੀਂ ਲਾ ਸਕਦੇ, ਆਪਾਂ ਘਰੇ ਨਹੀਂ ਤਿਆਰ ਕਰ ਸਕਦੇ, ਟਾਈਮ ਹੈਗਾ, ਕੋਈ ਗੱਲ ਨਹੀਂ, ਤੁਹਾਡਾ ਛੋਟਾ ਵੀਰ ਇਹ ਨਿਹੰਗ ਸਿੰਘ ਫੌਜ ਜਿਹੜੀ ਬੈਠੀ ਆ ਕੰਪਨੀ ਬਾਗ, ਆ ਕੇ ਮੇਰੇ ਕੋਲੋਂ ਦੋ ਟਾਈਮ 50-50 ਰੁਪਏ ਦਾ ਗਲਾਸ ਜਿਹੜਾ ਛਕ ਸਕਦੇ ਆ।
ਤੇ ਮੈਨੂੰ ਦੱਸੋ ਵੀ ਜਿਵੇਂ ਮੈਂ ਗੱਲ ਕੀਤੀ ਵੀ ਡਾਕਟਰਾਂ ਵੱਲੋਂ ਕਿਹਾ ਗਿਆ ਵੀ ਨਿੰਮ ਦੇ ਪੱਤੇ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ, ਜਿਵੇਂ ਲੋਕ ਖਾਂਦੇ ਨੇ, ਕਹਿੰਦੇ ਵੀ ਜਿਹਦਾ ਖੂਨ ਮਿੱਠਾ ਹੁੰਦਾ ਜਾਂ ਖੂਨ ਗਾੜਾ ਹੁੰਦਾ, ਨਿੰਮ ਦੇ ਪੱਤੇ ਖਾਣ ਦਾ, ਨਿੰਮ ਦੀ ਨਿਮੋਣੀ ਖਾਣ ਦੇ ਨਾਲ ਉਹਦਾ ਬੈਨੀਫਿਟ ਹੋ ਜਾਂਦਾ, ਉਹਦਾ ਖੂਨ ਸਾਫ਼ ਹੋ ਜਾਂਦਾ। ਪਰ ਜਿਵੇਂ ਤੁਸੀਂ ਨਿੰਮ ਦੀ ਲੱਕੜ ਦੇ ਨਾਲ ਤੁਸੀਂ ਲਾਲ ਪੱਥਰ ਦੇ ਵਿੱਚ 2-2 ਘੰਟੇ ਲਾ ਕੇ ਰਗੜਦੇ ਹੋ, ਕੀ ਲੱਗਦਾ ਵੀ ਜਿੱਥੇ ਹੋਰ ਬੈਨੀਫਿਟ ਹੁੰਦੇ, ਜਿੰਨੇ ਨਿੰਮ ਦੇ ਗੁਣ ਨੇ, ਜਿਹੜੇ ਤੱਤ ਨੇ, ਉਹ ਸਾਰੇ ਲਾਲ ਪੱਥਰ ਵਿੱਚ ਆ ਜਾਂਦੇ ਨੇ?
ਬਿਲਕੁਲ ਜੀ ਬਿਲਕੁਲ। ਜੇ ਪੱਥਰ ਪੱਥਰ ਨਾ ਘਸੇ ਤਾਂ ਤਾਂ ਵੀ ਉਹ ਘਸਦਾ ਆ, ਤੇ ਇਹ ਐਡਾ ਹਾਰਡ ਪੱਥਰ ਆ ਲਾਲ, ਤੇ ਉਹਦੇ ਨਾਲ ਲੱਕੜ ਘਸ ਰਹੀ ਆ, ਤੇ ਲੱਕੜ ਘਸ ਕੇ ਕੱਲੀ ਲੱਕੜ ਤਾਂ ਆਪਾਂ ਰਗੜ ਕੇ ਪੀ ਨਹੀਂ ਸਕਦੇ, ਨਾ ਆਪਾਂ ਖਾ ਸਕਦੇ ਹਾਂ, ਕਿਉਂਕਿ ਕੌੜੀ ਹੁੰਦੀ ਆ। ਜਦੋਂ ਇਹਦੇ ਨਾਲ ਲੱਗ ਕੇ ਛੇ ਚੀਜ਼ਾਂ ਉੱਪਰੋਂ ਨਾਲ ਸੱਤਵਾਂ ਸਰਬ ਲੋਹ, ਅੱਠਵਾਂ ਸੁਨਹਿਰਾ ਲਾਲ ਪੱਥਰ ਦਾ, ਨੌਵਾਂ ਇਹ ਸਲੋਤਰ, ਇਹ ਚੀਜ਼ਾਂ ਮਿਲ ਕੇ ਜਿਹੜੀਆਂ ਵਾ ਇਹ ਸਰੀਰ ਨੂੰ, ਇਹ ਸਰੀਰ ਦੀਆਂ ਜਿਹੜੀਆਂ ਜਿੰਨੀਆਂ ਵੀ ਬਿਮਾਰੀਆਂ, ਜਿਵੇਂ ਖੂਨ ਦੀ ਤੁਸੀਂ ਗੱਲ ਕੀਤੀ ਕਿ ਖੂਨ ਦੇ ਅੰਦਰ ਜਿਵੇਂ ਕੀੜੇ ਆ ਗਏ ਜੀ, ਖੂਨ ਖਰਾਬ ਹੋ ਗਿਆ, ਖੂਨ ਨੂੰ ਸਾਫ਼ ਕਰਦਾ ਆ, ਖੂਨ ਨੂੰ ਪਤਲਾ ਕਰਦਾ ਆ, ਖੂਨ ਦੀਆਂ ਅਨੇਕਾਂ ਬਿਮਾਰੀਆਂ ਨੂੰ ਠੀਕ ਕਰਦੀ ਆ ਜਿਹੜਾ ਨਿੰਮ ਦਾ ਸਲੋਤਰ ਆ।
ਬਿਲਕੁਲ ਜੀ। ਤੇ ਗੱਲ ਕਰੀਏ ਨੌਜਵਾਨ ਦੀ ਗੱਲ ਕਰ ਲਈ, ਅੱਜ ਅਸੀਂ ਦੇਖਦੇ ਵੀ ਨੌਜਵਾਨ ਜਿਮ ਜਾ ਕੇ ਬੋਡੀ ਬਣਾਉਂਦੇ ਨੇ, ਬੋਡੀ ਬਣਾਉਣ ਦੇ ਚੱਕਰ ਵਿੱਚ ਮਹਿੰਗੇ ਮਹਿੰਗੇ ਜਿਹੜੇ ਕਿ ਪ੍ਰੋਡਕਟ ਖਾ ਲੈਂਦੇ ਨੇ, ਡੱਬੇ ਖਾ ਲੈਂਦੇ ਨੇ, ਕਹਿੰਦੇ ਸਾਡੀ ਬੋਡੀ ਬਣ ਜੇ, ਸਾਡੀ ਸਿਹਤ ਬਣ ਜੇ। ਕੀ ਲੱਗਦਾ ਵੀ ਸਰਬਲੋਹ ਦੇ ਬਾਟੇ ਵਿੱਚ ਜੇਕਰ ਸਰਦਾਈ ਉਹਨਾਂ ਕੋਲ ਪੀਤੀ ਜਾਵੇ, ਉਹਨਾਂ ਦੀ ਜਿਹੜੀ ਸਿਹਤ ਹੋਰ ਵਧੀਆ ਹੋ ਸਕਦੀ ਆ? ਉਹਨਾਂ ਜਿਹੜੇ ਮਹਿੰਗੇ ਮਹਿੰਗੇ ਡੱਬੇ ਖਾਂਦੇ ਨੇ ਹਜ਼ਾਰਾਂ ਰੁਪਏ ਦੇ, ਕੀ ਲੱਗਦਾ ਵੀ ਉਸ ਡੱਬਿਆਂ ਨਾਲੋਂ ਇਹ ਜਿਹੜੀ 50 ਰੁਪਏ ਦੀ ਤੁਹਾਡੇ ਕੋਲ ਠੰਡੀ ਸਰਦਾਈ ਤਿਆਰ ਕੀਤੀ ਜਾਂਦੀ ਹੈ, ਬਹੁਤ ਲਾਹੇਵੰਦ ਹੋਊਗੀ?
ਬਿਲਕੁਲ ਜੀ ਬਿਲਕੁਲ। ਉਹ ਜਿਸ ਦਿਨ ਛੱਡ ਦਿੱਤਾ ਸਰੀਰ, ਉਸ ਦਿਨ ਮਿੱਟੀ ਹੋ ਜਾਣਾ। ਖਾ ਵੀ ਰਹੇ ਤੇ ਫਿਰ ਵੀ ਕਿਹੜਾ ਸਰੀਰ 'ਚ ਤਾਕਤ ਆ ਰਹੀ ਹੈ, ਸਿਰਫ ਸਰੀਰ ਫੁੱਲ ਰਿਹਾ ਵਾ। ਉਹ ਤਾਂ ਜਿੱਦਾਂ ਜਿੰਮ ਲਾਉਣਾ ਛੱਡਤਾ ਤਾਂ ਮਿੱਟੀ। ਇਹਨੂੰ ਛਕ ਕੇ ਜਿੰਮ ਲਾਓ ਚਾਹੇ ਜਿੰਮ ਛੱਡ ਦਿਓ, ਸਰੀਰ ਤੁਹਾਡੇ 'ਚ ਜਾਨ ਜਿਹੜੀ ਰਹਿਣੀ ਰਹਿਣੀ ਆ, ਕਿ ਸਰੀਰ ਦਾ ਨੁਕਸਾਨ ਕੋਈ ਨਹੀਂ। ਜੇ ਆਪਾਂ ਉਹ ਪ੍ਰੋਡਕਟ ਖਾ ਕੇ ਜਿੰਮ ਲਾਉਣੇ ਆ, ਉਹ ਛੱਡ ਦਿੰਦੇ ਆ ਜਿੰਮ, ਪ੍ਰੋਡਕਟ ਛੱਡ ਦਿੰਦੇ ਆ, ਫਿਰ ਸਰੀਰ ਦਾ ਨੁਕਸਾਨ ਹੋ ਜਾਂਦਾ ਵਾ। ਇਹਦਾ ਕੋਈ ਨੁਕਸਾਨ ਨਹੀਂ, ਇਹਦੇ ਫਾਇਦੇ ਹੀ ਫਾਇਦੇ ਆ। ਇਹਨੂੰ ਪੀਓ ਚਾਹੇ ਛੱਡੋ, ਚਾਹੇ ਜਿੰਮ ਲਾਓ ਚਾਹੇ ਨਾ ਲਾਓ, ਇਹਨੇ ਤੁਹਾਡਾ ਸਰੀਰ ਜਿਹੜਾ ਵਾ ਇੱਕ ਐਨਰਜੀ ਰੱਖਣਾ ਵਾ ਤੁਹਾਨੂੰ। ਕੋਈ ਸਾਰਾ ਦਿਨ ਤੁਹਾਨੂੰ ਸੁਸਤੀ ਤੁਹਾਡੇ ਲਾਗੇ ਨਹੀਂ ਆਉਣੀ, ਚਾਹੇ ਸਾਰਾ ਦਿਨ ਤੁਰੇ ਫਿਰੋ, ਤੁਹਾਡੇ ਲਾਗੇ ਗਰਮੀ ਨਹੀਂ ਆਊਗੀ, ਲੀਵਰ ਦੀਆਂ ਗਰਮੀਆਂ ਤੱਕ, ਅੰਦਰਲੀਆਂ ਗਰਮੀਆਂ ਤੱਕ।
ਗੱਲ ਕੀਤੀ ਲੀਵਰ ਦੀ ਗੱਲ ਕੀਤੀ, ਅਸੀਂ ਦੇਖਿਆ ਵੀ ਗਰਮੀ ਅੱਜ ਬਹੁਤ ਵੱਧ ਰਹੀ ਆ ਤੇ ਅੱਜ ਕੱਲ੍ਹ ਨੌਜਵਾਨ ਜਾਂ ਬੱਚੇ ਨੇ, ਬਜ਼ੁਰਗ ਨੇ, 100 ਚੋਂ 70% ਲੋਕਾਂ ਦੇ ਲੀਵਰ ਜਿਹੜੇ ਕਿ ਖਰਾਬ ਹੋ ਚੁੱਕੇ ਨੇ ਜਾਂ ਲੀਵਰ ਫੈਟੀ ਹੋ ਚੁੱਕੇ ਨੇ। ਲੋਕ ਮਹਿੰਗੀਆਂ ਦਵਾਈਆਂ ਖਾਂਦੇ ਨੇ, ਦੇਸੀ ਹੀ ਦਵਾਈਆਂ ਵੀ ਖਾਂਦੇ ਨੇ, ਪਰ ਹੋਰ ਜਿਹੜਾ ਆਪਣਾ ਸਰੀਰ ਖਰਾਬ ਕਰ ਲੈਂਦੇ ਨੇ। ਕੀ ਲੱਗਦਾ ਵੀ ਠੰਡੀ ਸਰਦਾਈ ਪੀਣ ਦੇ ਨਾਲ ਵੀ ਸਰਬਲੋਹ ਦੇ ਬਾਟੇ ਦੇ ਨਾਲ ਇਹਨਾਂ ਬਿਮਾਰੀਆਂ ਦਾ ਜਿਹੜਾ ਇਲਾਜ ਹੋ ਸਕਦਾ ਵਾ, ਉਹਨਾਂ ਲੀਵਰ ਠੀਕ ਹੋ ਸਕਦੇ ਨੇ?
ਬਿਲਕੁਲ ਜੀ ਬਿਲਕੁਲ, 100%। ਲੀਵਰ ਫੈਟੀ ਦੀ ਮੈਂ ਗਰੰਟੀ ਨਹੀਂ ਦੇ ਸਕਦਾ, ਲੀਵਰ ਦੀ ਗਰਮੀ ਤਾਂ 100 101% ਜਿਹੜੀ ਹੈ ਖਤਮ ਕਰੂਗਾ। ਜੇ ਇਹਨੂੰ ਪੀਓ, ਜੇ ਤੁਹਾਨੂੰ 15 ਦਿਨਾਂ ਦੇ ਵਿੱਚ ਵਿੱਚ ਜੇ ਤੁਹਾਨੂੰ ਤੁਹਾਡਾ ਬਾਥਰੂਮ ਨੇ ਤੁਹਾਨੂੰ ਦੱਸ ਦੇਣਾ ਹੈ ਕਿ ਹਾਂ ਮੈਨੂੰ ਜਿਹੜਾ ਲੀਵਰ ਦੀ ਗਰਮੀ ਆ ਮੇਰੀ ਕਿੰਨੀ ਕੁ ਠੀਕ ਹੋ ਗਈ ਹੈ ਜਾਂ ਮੈਂ ਕਿੰਨਾ ਕੁ ਬਿਮਾਰ ਹਾਂ, ਮੈਂ ਕਿੰਨਾ ਕੁ ਠੀਕ, ਸਰੀਰ ਖੁਦ ਦੱਸ ਦਿੰਦਾ ਜੀ। ਜੀ।
ਤੇ ਜਾਂਦੇ ਜਾਂਦੇ ਤੁਸੀਂ ਆਪਣਾ ਐਡਰੈਸ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਜਿਨ੍ਹਾਂ ਨੇ ਆ ਤੁਹਾਡੇ ਕੋਲ ਆ ਕੇ ਸਰਬਲੋਹ ਦੇ ਬੋਟੇ ਵਿੱਚ ਠੰਡੀ ਸਰਦਾਈ ਪੀਣੀ ਹੋਵੇ। ਆਪਣਾ ਕਿੰਨੇ ਵਜੇ ਤੁਸੀਂ ਮਿਲਦੇ ਹੋ, ਕਿੱਥੇ ਮਿਲਦੇ ਹੋ, ਜਗ੍ਹਾ ਜ਼ਰੂਰ ਦੱਸ ਦਿਓ।
ਜੀ ਜੀ, ਇਹ 4S ਚੌਂਕ ਹੈ ਜੀ, ਮਾਲ ਰੋਡ ਦੇ ਉੱਤੇ। 4S ਤੋਂ ਨਾਵਲਟੀ ਚੌਂਕ ਵੱਲ ਨੂੰ ਜਾਈਏ ਤਾਂ ਕੰਪਨੀ ਬਾਗ ਦਾ ਪਹਿਲਾ ਗੇਟ ਜਿਹੜਾ ਆਉਂਦਾ ਵਾ, ਉਸ ਗੇਟ ਤੋਂ ਥੋੜਾ ਜਿਹਾ 30-40 ਮੀਟਰ ਜਿਹੜਾ ਵਾ ਮੈਂ ਉਰੇ ਬੈਠਾ ਹਾਂ ਜੀ। ਜੀ, ਮੋਬਾਈਲ ਨੰਬਰ 9501460713 ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨਿਹੰਗ ਸਿੰਘ, ਜਿਹੜੇ ਕਿ ਗੁਰੂ ਕੀ ਲਾਡਲੀ ਫੌਜਾਂ ਨੇ, ਸਰਦਾਰ ਗੁਲਾਬ ਸਿੰਘ ਜੀ। ਇਹਨਾਂ ਵੱਲੋਂ ਠੰਡੀ ਸਰਦਾਈ ਤਿਆਰ ਕੀਤੀ ਜਾਂਦੀ ਆ, ਉਹ ਵੀ ਸਰਬਲੋਹ ਦੇ ਬਾਟੇ ਵਿੱਚ। ਜਿਨ੍ਹਾਂ ਦੇ ਰਿਸ਼ਤੇਦਾਰ ਭੈਣ ਭਰਾ ਨੂੰ, ਖਾਸ ਕਰਕੇ ਬੱਚਿਆਂ ਨੂੰ ਮਾਈਗ੍ਰੇਨ ਆ ਜਾਂ ਕਿਸੇ ਨੂੰ ਸ਼ੂਗਰ ਆ ਜਾਂ ਕਿਸੇ ਦੇ ਲੀਵਰ ਦੇ ਵਿੱਚ ਗਰਮੀ ਆ, ਹੋਰ ਵੀ ਪ੍ਰੋਬਲਮ ਹੈਗੀ ਆ, ਇੱਕ ਵਾਰੀ ਡਾਕਟਰ ਤੋਂ ਜਾਣ ਤੋਂ ਪਹਿਲਾਂ ਇੱਥੇ ਆ ਕੇ ਜ਼ਰੂਰ ਤੁਸੀਂ ਲਾਹਾ ਲਓ ਅਤੇ ਸਰਬਲੋਹ ਦੇ ਬਾਟੇ ਵਿੱਚ ਠੰਡੀ ਸਰਦਾਈ ਪੀਓ ਅਤੇ ਬਿਮਾਰੀਆਂ ਤੋਂ ਜਿਹੜਾ ਕਿ ਛੁਟਕਾਰਾ ਪਾਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।